8822 ਨੂੰ ਮਾਡਰਨ ਸਟੇਟ ਕਨਵਾ ਡੂਰ ਤੇ ਜੀ ਕਲੋਨੀ ਉਥੇ ਲੇਡੀ ਸ਼ਾਮਲਦਾ ਅਗਰਵਾਲ ਨੇ ਸਾਡੇ ਕੋਲ ਬਿਆਨ ਦਿੱਤਾ ਸੀ ਕਿ ਉਹ 15 ਤਰੀਕ ਦੀ 15 8 ਨੂੰ ਲਖੜੀ ਦੇ ਸਬੰਧ ਵਿੱਚ ਆਪਣੇ ਭਰਾਵਾਂ ਕੋਲ ਦਿੱਲੀ ਗਈ ਸੀ ਤੇ ਉਥੋਂ ਹੀ ਉਹਨੇ 27 ਤਰੀਕ ਨੂੰ 27 8 ਨੂੰ ਆਪਣੇ ਨੌਕਰ ਨੂੰ ਕਿਹਾ ਸੀ ਕਿ ਘਰ ਜਾ ਕੇ ਦੇਖ ਸਭ ਕੁਝ ਠੀਕ ਠਾਕ ਹੈ ਲੋਕ ਲਗਾ ਕੇ ਗਏ ਸੀ 15 ਕੋ ਦਿਨ ਦਾ ਇਹਨਾਂ ਦਾ ਪ੍ਰੋਗਰਾਮ ਸੀ ਉਹ ਫਿਰ ਰਹਿਣ ਦਾ ਤੇ ਉਹਨਾਂ ਨੌਕਰ ਨੇ 27 ਤਰੀਕ ਨੂੰ ਦੱਸਿਆ ਕਿ ਭਈ ਉਥੇ ਕਰਦੇ ਉਹਨਾਂ ਦੇ ਤਾਲੇ ਬਾਹਰ ਟੁੱਟੇ ਨੇ ਸਾਰੇ ਇਹ 28 ਨੂੰ ਉਥੋਂ ਵਾਪਸ ਆ ਗਏ ਤੇ ਇਹਨਾਂ ਨੇ ਚੈੱਕ ਕੀਤਾ ਤੇ ਇਹਨਾਂ ਦੇ ਕਾਫੀ ਸਮਾਨ ਖਿਲ ਗਿਆ ਸੀ ਤੇ ਜੁਐਲਰੀ ਤੇ ਪੈਸੇ ਮਿਸਿੰਗ ਸੀ ਇਹਨਾਂ ਨੇ ਉਥੇ ਪੁਲਿਸ ਹਵਾਲਤ ਲਾ ਦਿੱਤੀ ਮੌਕੇ ਤੇ ਜਾ ਕੇ ਅਸੀਂ ਮੈਂ ਸਮੇਤ ਐਸਐਚਓ ਤੇ ਆਪਣੀ 3-4 ਚੌਕੀ ਇੰਚਾਰਜ ਸਾਰੇ ਉਥੇ ਪਹੁੰਚੇ ਤੇ ਜੋ ਇਸ ਤਰੀਕੇ ਦੇ ਕੇਸ ਦੇ ਵਿੱਚ ਜੋ ਮੁੱਢਲੀ ਤਫ਼ਤੀਸ਼ ਹੁੰਦੀ ਉਹ ਅਸੀਂ ਆਪਣੇ ਉਥੇ ਦੇਖਿਆ ਤੇ ਤਫ਼ਤੀਸ਼ ਦੇ ਦੌਰਾਨ ਜਦੋਂ ਕੜੀਆਂ ਜੁੜੀਆਂ ਤੇ ਫਿਰ ਅਸੀਂ ਇਹਨਾਂ ਦੇ ਡਰਾਈਵਰ ਨੂੰ ਗ੍ਰਿਫਤਾਰ ਕੀਤਾ ਤੇ ਅਗਲੇ ਪਾਸੇੋਂ ਫਿਰ ਜੋ ਇਨੀਸ਼ੀਅਲ ਨੇ ਪਹਿਲੇ ਤੇ ਆਪਣਾ ਬਿਆਨ ਲਿਖਾਇਆ ਸੀ ਕਿ ਬਈ ਇਹਨਾਂ ਦਾ ਕਰੀਬ 1200 ਗ੍ਰਾਮ ਸੋਨਾ ਤੇ ਕੋਈ ਲੱਖ ਰੁਪਇਆ ਚੋਰੀਆ ਕੁਝ ਦਿਨਾਂ ਬਾਅਦ ਇਹਨਾਂ ਨੇ ਕਿਹਾ ਕਿ ਆਪਣੀਆਂ ਮੈਨੂੰ ਪਤਾ ਲੱਗਾ ਕਿ ਮੇਰੀਆਂ ਬੇਟੀਆਂ ਦਾ ਤੇ ਨੂੰਹ ਦਾ ਵੀ ਸੋਨਾ ਜਿਹੜਾ ਉਹਦੇ ਵਿੱਚ ਹੀ ਪਿਆ ਸੀ ਤੇ ਇਹਨੂੰ ਕੁੱਲ ਮਿਲਾ ਕੇ ਅਸੀਂ ਦੇਖਿਆ ਕਿ 3120 ਗ੍ਰਾਮ ਯਾਨੀ 3 ਕਿਲੋ ਤੋਂ ਉੱਪਰ ਸੋਨਾ ਸੀ ਤੇ 55 ਲੱਖ ਰੁਪਇਆ ਕਾਇ ਹੈ ਸੀ ਤੇ ਤਫਤੀਸ਼ ਦੇ ਦੌਰਾਨ ਫਿਰ ਅਸੀਂ ਇੱਕ ਟੋਸ਼ੀ ਅੰਮ੍ਰਿਤਸਰ ਉਹ ਪਹਿਲੇ ਤੇ ਇਹਨਾਂ ਦਾ ਡਰਾਈਵਰ ਜਿਹੜਾ ਪੱਪੂ ਸੀ ਮਲਕਪੁਰ ਦਾ ਉਹਨੂੰ ਅਸੀਂ ਗ੍ਰਿਫਤਾਰ ਕੀਤਾ। ਕੁਝ ਉੱਥੋਂ ਸਾਨੂੰ ਸੁਰਾਗ ਲੱਗਾ ਤੇ ਅਸੀਂ ਅੰਮ੍ਰਿਤਸਰ ਤੋਂ ਇੱਕ ਰਾਜੂ ਪਟਨਾ ਦਾ ਇੱਕ ਵਿਅਕਤੀ ਗ੍ਰਿਫਤਾਰ ਕੀਤਾ ਜਿਹਦੇ ਤੋਂ ਸਾਨੂੰ ਤਕਰੀਬਨ 1 ਕਿਲੋ ਸੋਨਾ, ਕਰੀਬ ਮਤਲਬ ਐਗਜ਼ੈਕਟ 1 ਕਿਲੋ ਸੋਨਾ ਤੇ ਜਿਹੜੇ ਉਹਦੇ ਹਿੱਸੇ ਦੇ ਪੈਸੇ ਆਏ ਸੀ ਉਹਦੇ ਵਿੱਚੋਂ ਅਸੀਂ 791000 ਰੁਪਏ ਬਰਾਮਦ ਕੀਤਾ ਤੇ ਉਹਦੇ ਵੱਲੋਂ ਇਸ ਰਕਮ ਦੇ ਵਿੱਚੋਂ ਜੋ ਨੇ ਕੈਸ਼ ਉਹਨੂੰ ਮਿਲੇ ਸੀ ਉਹਦੇ ਵਿੱਚੋਂ ਉਸਨੇ ਜਿਹੜੀ ਇੱਕ ਵਰਨਾ ਗੱਡੀ ਖਰੀਦੀ ਸੀ ਸੈਕੰਡ ਹੈਂਡ ਕ੍ਰੀ ਸਾਬਗੁੱਤਨ ਲਖਦੀਓ ਦੀ ਵੈਲੀ ਸੀ ਉਹ ਅਸੀਂ ਆਪਣੇ ਕਬਜ਼ੇ ਚ ਲੈ ਗਏ ਉਸੇ ਘੜੀ ਚ ਅੱਗੇ ਮਾਕੀ ਪਤਾ ਲੱਗ ਗਿਆ ਕਿ ਬਾਕੀ ਦੇ ਦੋਸ਼ੀ ਹੋਰ ਕਿਹੜੇ ਨੇ ਤੇ ਕਿ ਅੰਦਾਜ਼ਨ ਕਿੰਨਾ ਕਿੰਨਾ ਸਮਾਨ ਉਹਨਾਂ ਨੂੰ ਗਿਆ ਉਹਦੇ ਵਿੱਚ ਫਿਰ ਇੱਕ ਹੋਰ ਅਸੀਂ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜੀ ਉਹਦੇ ਕੋਲੋਂ ਅਸੀਂ 492 ਗ੍ਰਾਮ ਦੇ ਕਰੀਬ ਸੀ ਸੋਨਾ ਰਿਕਵਰ ਕਰ ਲਿਆ ਜੀ ਤੇ ਨਾਲ ਉਹਦੇ ਕੋਲ 8 ਲੱਖ ਰੁਪਈਆ ਵੀ ਬਰਾਮਦ ਕੀਤਾ ਇਹਨਾਂ ਵੱਲੋਂ ਜਿਹੜੀ ਵਾਰਦਾਤ ਵਿੱਚ ਇੱਕ ਗੱਡੀ ਵਰਤੀ ਗਈ ਸੀ ਜਿਸ ਦਿਨ ਇਹਨਾਂ ਨੇ 27 ਤਰੀਕ ਨੂੰ ਇਹਨਾਂ ਨੇ ਚੋਰੀ ਕੀਤੀ ਸੀ ਲੋ ਅੰਮ੍ਰਿਤਸਰ ਤੋਂ ਜਿਹੜੀ ਗੱਡੀ ਚ ਆਈ ਸੀ ਉਹ ਵੀ ਅਸੀਂ ਬਰਾਉਂਦ ਕਰ ਲਈਏ। ਹੋਰ ਕਿੰਨੇ ਦੋਸ਼ੀ ਨੇ ਜਿਹੜੇ ਲੱਗਿਤ ਤੱਕ ਕਰਨ ਵਾਲੇ। ਬਾਕੀ ਅਗਲੇ ਦੋਸ਼ੀਆਂ ਦੀ ਪੁਛੀਚਾ ਆਉਣ ਗਿਆ ਜੇ ਦੋ ਤਿੰਨ ਦੋਸ਼ੀ ਹੈ ਜੋ ਹੋਰ ਅੱਗੇ ਗ੍ਰਿਫਤਾਰ ਕਰਨ ਵਾਲੇ। ਉਹ ਅੱਗੇ ਕੜੀ ਜੁੜੇਗੀ ਕਿ ਅੱਗੇ ਇਸ ਦੋਸ਼ੀ ਦਾ ਕਿਸੇ ਨਾਲ ਕੀ ਲਿੰਕ ਆ। ਤੇ ਉਹਦੇ ਮੁਤਾਬਕ ਸਿਹਤਨੀ ਕਾਰਵਾਈ ਨੂੰ ਚਲਾਵਾਂਗੇ। ਸਰ ਇਹਨੂੰ ਤਾਂ ਸੋਨਾ ਵੇਚਿਆ ਵੀ। ਵੇਚਿਆ ਇਹ ਜਿਸਲੇ ਤੱਕ ਜਿਹੜਾ ਚੋਰ ਫੜਿਆ ਜਾਵੇ ਉਹ ਐਕਚੁਅਲੀ ਇਹੋ ਹੀ ਕਹਿੰਦਾ ਕਿ ਬਈ ਦੂਸਰੇ ਚੋਰ ਕੋ ਲੈਣਾ ਪਿਆ ਉਹ ਦੂਸਰੇ ਚੋਰ ਕੋ ਇੰਨਾ ਪਿਆ ਕੇ ਮੇਰੇ ਕੋਲ ਸਿਰਫ ਇੰਨਾ ਹੀ ਸੀ ਇੰਨਾ ਹੀ ਸੀ ਅਸੀਂ ਸਾਡੀ ਇੰਟਰੋਗੇਸ਼ਨ ਵਿੱਚ ਤੇ ਅਜੇ ਇਹ ਆ ਪਰ ਨਵੇਂ ਲਾਅ ਦੇ ਮੁਤਾਬਕ ਅਸੀਂ ਇੱਕ ਵਾਰ ਜਦੋਂ ਚੋਰ ਦੂਸਰੇ ਵੀ ਆ ਗਏ ਤੇ ਅਸੀਂ ਇਹਨਾਂ ਨੂੰ ਫਿਰ ਪ੍ਰੋਡਕਸ਼ਨਰ ਤੇ ਲਿਆ ਕੇ ਤੇ ਫਿਰ ਤਸਦੀਕ ਕਰਾਂਗੇ ਅਜੇ ਜਿਹੜੇ ਬਾਕੀ ਦੇ ਚੋਰ ਫੜੇ ਜਾਣ ਵਾਲੇ ਜਿਨ੍ਹਾਂ ਦੇ ਸਾਡੇ ਰਿਡਾਰ ਤੇ ਨੇ ਉਹ ਤੇ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜੀ ਬਾਕੀ ਜਿਹੜੀ ਰਿਕਵਰੀ ਅਗਰ ਜੇ ਕਿਸੇ ਨੂੰ ਵੇਚਿਆ ਵੀ ਹੈ ਜਾਂ ਕਿਤੇ ਹੋਰ ਹੈ ਤੇ ਅਸੀਂ ਉਹ ਵੀ ਟੋਟਲ ਰਿਕਵਰ ਕਰਾਉਣ ਦੀ ਕੋਸ਼ਿਸ਼ ਕਰਾਂਗੇ ਜਿਹੜਾ ਬੈਕਗ੍ਰਾਉਂਡ ਵਿੱਚ ਕੋਈ ਨਹੀਂ ਇਹਨਾਂ ਦੇ ਕੋਈ ਨਹੀਂ ਇਹ ਇੰਨਾ ਹੈਗਾ ਕਿ ਇਹ ਨਸ਼ੇ ਦੇ ਬੜੇ ਆਦੀ ਨੇ ਕਾਫੀ ਹੈਵੀ ਇਹਨਾਂ ਦਾ ਡੇਲੀ ਇਨਟੇਕ ਹੈਗਾ ਆਪਣਾ ਹਰਵਿੰਦਾ ਤੇ ਉਹਦੇ ਵਿੱਚ ਇਹਨਾਂ ਨੇ ਜ਼ਿਆਦਾਤਰ ਇਹਨਾਂ ਨੇ ਆਪਣਾ ਪੈਸਾ ਖਰਚ ਕੀਤਾ ਸਰ ਇਹ ਕੋਈ ਦੱਸੇ ਵੀ ਇਹਨਾਂ ਨੇ ਹਿੱਸੇ ਕਿੱਥੇ ਪਾਏ ਨੇ ਨਹੀਂ ਹਿੱਸੇ ਤੇ ਉਹ ਦੱਸਦੇ ਪਹੁੰਨੇ ਕਿ ਜਿੰਨੇ ਵੀ ਆਪਾਂ ਬੰਦੇ ਕਿ ਸੀ ਕਿ ਉਹਨਾਂ ਨੇ ਅਸੀਂ ਆਪਣੇ ਬਰਾਬਰ ਦੇ 4-5 ਹਿੱਸੇ ਕਰ ਲਏ ਤੇ